ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਤਲਵੰਡੀ ਕੂਕਾ ਦਾ ਰਹਿਣ ਵਾਲਾ ਜੀ, ਗੁਰਦੇਵ ਸਿੰਘ ਜੀ। ਮੇਰਾ ਬੇਟਾ Gurjeet Singh America U S A ਦੋ ਹਜ਼ਾਰ ਪੰਦਰਾਂ ਦਾ ਗਿਆ ਜੀ। ਉਹ ਕੱਲ੍ਹ ਆਉਣਾ ਸੀ, ਤੀਹ ਤਰੀਕ ਉਧਰ ਦੇ ਹਿਸਾਬ ਨਾਲ ਚੜ੍ਹਨਾ ਸੀ ਜੀ। ਤਿਆਰ ਹੋ ਕੇ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਿਆ ਜੀ। ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ। ਬ੍ਰਿਜ ਥੱਲੇ ਲਾਸ਼ ਮਿਲੀ ਆ ਪੁਲਿਸ ਨੂੰ ਜੀ। ਹਾਂਜੀ, ਮੇ
ਜਿਹੜਾ ਇਹ ਮੌਤ ਹੋਈ ਆ, ਇਹ ਕਿਸ ਤਰ੍ਹਾਂ ਹੋਈ ਆ ਔਰ ਕੀ ਕਾਰਨ ਹੈ ਕਿ ਕੀ ਉਹਦੀ ਕੋਈ ਰੰਜਿਸ਼ ਸੀਗੀ ਜਾਂ ਜਾਂ ਕਿਸ ਤਰ੍ਹਾਂ ਸੀ?
ਰੰਜਿਸ਼ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ, ਉਹ ਹਰਿਆਣੇ ਦਾ ਸੀ। ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲਈਆਂ ਸੀ, ਉਹ ਕਿਤੇ ਪੰਜ ਹਜ਼ਾਰ ਚ ਲਈਆਂ ਸੀ। ਉਹਨੇ ਸਾਲ ਡੇਢ ਚ ਦਿੱਤੇ ਪੈਸੇ ਤੇ ਉਹਨੇ ਕੇਸ ਵੀ ਕੀਤਾ ਸੀ ਬੇਟੇ ਮੇਰੇ ਤੇ, ਤੇ ਕੇਸ ਮੇਰਾ ਬੇਟਾ ਜਿੱਤ ਗਿਆ ਸੀ। ਤੇ ਫੇਰ ਦੁਬਾਰਾ ਕਹਿੰਦਾ ਵੀ ਮੈਨੂੰ ਪੈਸੇ, ਮੈਂ ਕੇਸ ਉੱਦਾਂ ਹੀ ਉਹਨੂੰ ਧਮਕੀਆਂ ਦਿੰਦਾ ਰਿਹਾ ਵੀ ਕੇਸ ਵਾਪਸ ਲੈ ਲੈ, ਮੈਨੂੰ ਪੈਸੇ ਅੱਧੇ ਦੇ ਦੇ। ਤੇ ਬੇਟਾ ਮੇਰਾ ਅਹ, ਤੀਹ ਤਰੀਕ ਉਨੱਤੀ ਤਰੀਕ ਗੱਲ ਹੋਈ ਉਹਦੇ ਨਾਲ, ਕੈਮਰਿਆਂ 'ਚ ਰਿਕਾਰਡ ਆ ਜੀ।
ਤੇ ਉਹਨੇ ਇੱਥੇ ਆਉਣਾ ਕਦੋਂ ਸੀਗਾ ਤੇ ਉਹ ਕਿੰਨੇ ਸਮੇਂ ਤੋਂ ਬਾਹਰ ਰਹਿੰਦੇ ਸੀ?
ਨੌ ਵਜੇ ਉਧਰ ਤੇ ਫਲੈਟ ਸੀ ਜੀ ਕੱਲ੍ਹ ਦੀ ਤੀਹ ਤਰੀਕ ਦੀ, ਤੇ ਦੋ ਤਰੀਕ ਨੂੰ ਘਰ ਪਹੁੰਚਣਾ ਸੀ ਜੀ ਅੱਜ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਉੱਥੋਂ ਦੀ ਸਰਕਾਰ ਤੇ ਇੱਥੋਂ ਦੀ ਸਰਕਾਰ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਜੀ, ਸਾਨੂੰ ਇਨਸਾਫ ਚਾਹੀਦਾ ਜੀ ਤੇ ਪੈਰਵਾਈ ਕਰਨੀ ਚਾਹੀਦੀ ਹੈ। ਜੋ ਉਹਨੇ ਕਰ ਅਹ ਉਹਨੂੰ ਟੌਰਚਰ ਕਰਦਾ ਰਿਹਾ, ਉਹਨੂੰ ਪੈਰਵਾਈ ਕਰਨੀ ਚਾਹੀਦੀ ਗੌਰਮੈਂਟ ਨੂੰ ਜੀ। ਹਾਂਜੀ ਹਾਂਜੀ ਇਹੀ ਡੈੱਡ ਬਾਡੀ ਉੱਥੇ ਸੰਸਕਾਰ ਕਰਨ ਲਈ ਸਾਨੂੰ ਗੌਰਮੈਂਟ ਕੋਲ ਵੀਜ਼ਾ ਦਿੱਤਾ ਜਾਏ ਜੀ।
ਬਾਈ ਫਤਿਹ। ਮੇਰਾ ਨਾਮ ਦਲੀਪ ਸਿੰਘ ਹੈ, ਮੈਂ ਗੁਰਜੀਤ ਸਿੰਘ ਦਾ ਤਾਇਆ ਲੱਗਦਾ। ਜੋ ਸਾਡਾ ਬੇਟਾ ਦੋ ਹਜ਼ਾਰ ਪੰਦਰਾਂ ਤੋਂ ਬਾਹਰ ਯੂ ਐਸ ਏ ਗਿਆ ਸੀਗਾ, ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ- ਭਾਈ ਸਾਹਿਬ ਨੇ ਦੱਸਿਆ ਜਾਂ ਵੀ ਮੁੰਡੇ ਨਾਲ ਰੰਜਿਸ਼ ਸੀਗੀ, ਉਹਦੇ ਬਾਰੇ ਇਹਨਾਂ ਦੱਸ ਦਿੱਤਾ। ਦੂਸਰੀ ਗੱਲ ਹੈਗੀ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗੌਰਮੈਂਟ ਕੋ ਤੇ ਉਸ ਗੌਰਮੈਂਟ ਕੋ ਇਨਸਾਫ ਮੰਗਦੇ ਹਾਂ ਕਿ ਇੱਕ ਇੱਕ ਇਨਸਾਫ ਦਿੱਤਾ ਜਾਵੇ। ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਤੇ ਸਾਡਾ ਉਹ ਜਿਹੜਾ ਪੰਜਾਹ ਲੱਖ ਰੁਪਈਆ ਲੱਗਾ ਸੀ, ਸਾਡਾ ਉਹ ਕਰਜ਼ਾ ਨਹੀਂ ਪੂਰਾ ਹੋਇਆ। ਉਹਦੇ ਵਾਸਤੇ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਥੋੜ੍ਹੀ ਬਹੁਤ ਮਦਦ ਦਿੱਤੀ ਜਾਵੇ, ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਉਹਦਾ ਇਨਸਾਫ ਦਿੱਤਾ ਜਾਵੇ। ਇਹ ਸਾ ਗੌਰਮੈਂਟ ਕੋਲ ਸਾਡੀ ਮੰਗ ਆ। ਬਾਕੀ ਜੋ ਵੀ ਬਣਦਾ ਇਨਸਾਫ ਆ ਗੌਰਮੈਂਟ ਦਊਗੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਮੀਡੀਆ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਕਿ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਘੜੀ ਵਿੱਚ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ।
ਜਿਹੜੇ ਪਰਿਵਾਰ ਦੇ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ? ਹੁਣ
ਦੇਖੋ ਜੀ, ਪਹਿਲੇ ਚਲੋ ਇੱਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ। ਹੁਣ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ, ਸਾਰਾ ਪਰਿਵਾਰ ਹੀ ਅਸੀਂ ਦੁਖੀ ਆ। ਤੇ ਨਾਲ ਹੀ ਅਸੀਂ ਹੁਣ ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ, ਉਹ ਨਹੀਂ ਚੱਲ ਸਕਦਾ, ਕਿਉਂਕਿ ਬੱਚਿਆਂ ਦੇ ਸਹਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਹਾਰੇ ਨਾਲ ਹੀ ਸਾਰਾ ਜੋ ਕਾਰੋਬਾਰ ਕਰਦੇ ਆ, ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ। ਤੇ ਹੁਣ ਜਦੋਂ ਪੈਸਾ ਬੰਦ ਹੋ ਜਾਣਾ, ਅਸੀਂ ਕੰਮ ਕੀ ਕਰਨਾ? ਇਹ ਤਿੰਨ ਅ, ਮ- ਬੱਚੇ ਸੀ ਇਹਦੇ ਸਰਦਾਰ ਗੁਰਦੇਵ ਸਿੰਘ ਦੇ, ਇੱਕ ਬੇਟੀ ਹੈ, ਦੋ ਬੇਟੇ ਆ। ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗੁਰਜੀਤ ਸਿੰਘ, ਇਹਦੀ ਮੌਤ ਹੋਣ ਦਾ ਸਾਰੇ ਇਲਾਕੇ ਨੂੰ, ਆਪਣੇ ਨਗਰ ਨੂੰ ਬਹੁਤ ਘਾਟ ਅਤੇ ਦੁੱਖ ਆ।
ਦੂਸਰਾ ਬੇਟਾ ਕੀ ਕਰਦਾ? ਜੇਕਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅਕਸਰ ਹੀ ਅਜਿਹੀਆਂ ਗੱਲਾਂ ਜਿਹੜੀਆਂ ਵਿਦੇਸ਼ਾਂ 'ਚ ਸਾਹਮਣੇ ਆਉਂਦੀਆਂ ਨੇ।
ਦੇਖੋ ਜੀ, ਬਾਹਰ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ, ਉਹਦੇ ਵਾਸਤੇ ਅਸੀਂ ਵਿਦੇਸ਼ ਦੀ ਗੌਰਮੈਂਟਾਂ ਨੂੰ ਕਹਿੰਦੇ ਆ, ਜਿਸ ਤਰ੍ਹਾਂ ਯੂ ਐਸ ਏ ਹੋਈ, ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ, ਉਹਦੀ ਸੁਰੱਖਿਆ ਜਿਹੜੀ ਕਰਨੀ ਚਾਹੀਦੀ, ਉਹ ਉੱਥੇ ਦੀ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾ ਸਾਡੀ ਗੌਰਮੈਂਟ ਦੀ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਗੌਰਮੈਂਟ ਉੱਥੇ ਦੀ ਜਿਹੜੀ ਹੈ ਉਹਨਾਂ ਦੇ ਜ਼ਿੰਮੇਵਾਰ ਬਣਨ, ਥੋੜ੍ਹਾ ਬਹੁਤ ਉਹਨਾਂ ਦੀ ਹਿਫਾਜ਼ਤ ਕਰਨ, ਜੋ ਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿਣ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ, ਸਾਡੇ ਨਾਲ ਹੋ ਗਿਆ, ਕਿਸੇ ਹੋਰ ਨਾਲ ਇਹੋ ਜਿਹਾ ਕਰ ਹੋਵੇ।
ਜਿਸ ਤਰ੍ਹਾਂ ਕਿ ਲੜਕੇ ਨੇ ਬਾਹਰ ਤੋਂ ਇੱਥੇ ਆਉਣਾ ਸੀਗਾ, ਔਰ ਕੀ ਕਹਿਣਾ ਚਾਹੋਗੇ, ਪਰਿਵਾਰ 'ਚ ਕਿਸ ਤਰ੍ਹਾਂ ਦਾ ਚਾਅ ਸੀਗਾ ਕਿ?
ਦੇਖੋ ਜੀ, ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀਗੀ, ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀਗਾ ਅਸੀਂ, ਜੋ ਅਠਾਰਾਂ ਤਰੀਕ ਦਾ ਵਿਆਹ ਹੈ, ਅਠਾਰਾਂ ਅਕਤੂਬਰ ਦਾ, ਤੇ ਕੱਲ੍ਹ ਬੱਚੇ ਨਾਲ ਪਹੁੰਚ ਕੱਲ੍ਹ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਤੇ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋਹ ਕੇ ਲੈ ਗਏ, ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ। ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਅਸੀਂ ਸੋਗ ਸਮਾਗਮ ਵਿੱਚ ਬੈਠੇ ਆ। ਸਾਨੂੰ ਇੰਨਾ ਦੁੱਖ ਆ ਕਿ ਸਾਡੇ ਬੱਚਿਆਂ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਾਗਮ ਵਿੱਚ ਬਦਲ ਗਿਆ। ਇਹ ਸਾਨੂੰ ਬਹੁਤ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਜੋ ਕਿ ਥੋੜ੍ਹਾ ਬਹੁਤਾ ਜੋ ਵੀ ਜਿੰਨਾ ਵੀ ਸਾਡੀ ਮਦਦ ਕਰ ਸਕਣ ਵੱਧ ਤੋਂ ਵੱਧ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦੂਸਰੀ ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ। ਗੌਰਮੈਂਟ ਨੂੰ ਇਹ ਅਪੀਲ ਆ ਤੇ ਇਹ ਸਾਡੀ ਅਪੀਲ ਕਬੂਲ ਕਰਨ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਗੌਰਮੈਂਟ ਦਾ। ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਸਤਿਗੁਰ ਕਿਰਪਾ ਕਰਨ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ, ਸਾਰਾ ਇਲਾਕਾ, ਜਦੋਂ ਪਤਾ ਲੱਗਿਆ ਵੀ ਇੱਦਾਂ ਬੱਚੇ ਦੀ ਮੌਤ ਹੋ ਗਈ ਹੈ, ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ, ਅੱਜ ਦੇ ਸਵੇਰੇ ਨੌਂ ਵਜੇ ਘਰ ਪਹੁੰਚ ਜਾਣਾ ਸੀ, ਜਿਹੜਾ ਕਿ ਮਾਤਮ ਛਾ ਗਿਆ।
ਰੋਟੀ ਨਾ ਲੰਘੇ। ਦੁੱਖ ਇੰਨਾ ਆ ਵੀ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ, ਵੀ ਸ਼- ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਤੇ ਕਿਸ ਤਰ੍ਹਾਂ ਦੱਸ ਰਹੇ ਪਰਿਵਾਰ ਕਿ ਇੱਥੇ ਮੁੰਡੇ ਨੂੰ ਜਿਹੜੀ ਜਾ ਕੇ ਸ਼ੱਕੀ ਹਾਲਾਤਾਂ 'ਚ ਉਹਦੀ ਕੀ ਕਹਿਣਾ?
ਹਾਂਜੀ, ਕੁਝ ਵੀਡੀਓ ਵਗੈਰਾ ਆਈਆਂ ਇੱਕ, ਉਹਦੇ ਚ ਪ- ਦੇਖਿਆ ਮੁੰਡਾ ਕਾਫੀ ਤਣਾਅਪੂਰਨ ਚ ਸੀ, ਵੀ ਕੋਈ ਬੋਲਦਾ ਚੱਲਦਾ ਨਹੀਂ ਸੀ, ਡਿਪਰੈਸ਼ਨ 'ਚ। ਤੇ ਅਸੀਂ ਸਰਕਾਰ ਅਮਰੀਕਾ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਵਗੈਰਾ ਆਈਆਂ, ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਸਾਨੂੰ ਨਿਆਂ ਦਵਾ ਨਿਆਂ ਦਿੱਤਾ ਜਾਵੇ।